ਆਮ ਪ੍ਰਚਲਿਤ ਹੈ ਕਿ ਕੁਝ ਅੰਧ ਵਿਸ਼ਵਾਸੀ ਕਾਲੇ ਰੰਗ ਨੂੰ ਮਾੜਾ ਦੱਸਦੇ ਹਨ, ਪਰ ਕਾਲਾ ਰੰਗ ਹੀ ਮਹਾਨ ਹੈ। ਗੁਰੂ ਸਾਹਿਬ ਜੀ ਨੇ ਜਦੋਂ ਗੁਰਬਾਣੀ ਲਿਖਣੀ ਆਰੰਭ ਕੀਤੀ ਤਾਂ ਲਿਖਣ ਵਾਸਤੇ ਕਾਲੇ ਰੰਗ ਨੂੰ ਹੀ ਚੁਣਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਕਾਲੇ ਰੰਗ ਵਿੱਚ ਸੁਭਾਏਮਾਨ ਹੈ, ਜਿਸ ਨੂੰ ਸਾਰੀ ਦੁਨੀਆ ਅਦਬ ਨਾਲ ਸਤਿਕਾਰ ਸਹਿਤ ਨਮਨ ਕਰਦੀ ਹੈ। ਹਿੰਦੂ ਮਤ ਅਨੁਸਾਰ ਕਾਲਾ ਰੰਗ ਸ਼ਨੀ ਦੇਵ ਦਾ ਪ੍ਰਤੀਕ ਹੈ। ਜਿਸ ਦੀ ਹਮਾਇਤ ਸ਼ਨੀ ਦੇਵ ਕਰਦੇ ਹਨ, ਉਸ ਦਾ ਕੋਈ ਵੀ ਕਿਸੇ ਤਰ੍ਹਾਂ ਨੁਕਸਾਨ ਨਹੀਂ ਕਰ ਸਕਦਾ। ਉਹ ਵਿਅਕਤੀ ਜ਼ਿੰਦਗੀ ਦੀ ਹਰ ਜੰਗ ਜਿੱਤਦਾ ਹੈ। ਕਿੰਨਾ ਸ਼ੁਭ ਹੈ ਕਾਲਾ ਰੰਗ, ਇਸ ਦੀ ਸੱਚਾਈ ਇਹ ਹੈ ਕਿ ਭਗਵਾਨ ਨੇ ਜਦੋਂ ਆਪ ਸਭ ਨੂੰ ਦੁਨੀਆ ਤੇ ਭੇਜਿਆ ਤਾਂ ਆਪ ਦੇ ਸਰੀਰ ਦੇ ਸਭ ਤੋਂ ਉੱਪਰ ਸਿਰ ਤੇ ਵਾਲ ਲਗਾਏ, ਉਹ ਕਾਲੇ ਹਨ। ਜਿੰਨਾ ਚਿਰ ਵਾਲ ਕਾਲੇ ਹਨ, ਤੁਸੀਂ ਜਵਾਨ ਹੋ, ਸ਼ਕਤੀਸ਼ਾਲੀ ਹੋ। ਜਿਉਂ-ਜਿਉਂ ਕਾਲੇ ਵਾਲ ਚਿੱਟੇ ਹੋਣ ਲੱਗਦੇ ਹਨ, ਆਪ ਬਿਮਾਰੀਆਂ, ਕਮਜ਼ੋਰੀਆਂ ਨਾਲ ਘਿਰਨੇ ਸ਼ੁਰੂ ਹੋ ਜਾਂਦੇ ਹੋ। ਇਸ ਕਰਕੇ ਕਾਲੇ ਰੰਗ ਨੂੰ ਲੱਕ ਤੋਂ ਉੱਪਰਲੇ ਹਿੱਸੇ ਸਰੀਰ ਤੇ ਪਹਿਨ ਕੇ ਦੇਖੋ, ਆਪ ਨੂੰ ਕਿਸ ਤਰ੍ਹਾਂ ਕਾਮਯਾਬੀ ਪ੍ਰਾਪਤ ਹੋਵੇਗੀ। ਦੁਨੀਆ ਦੇ ਕਿਸੇ ਵੀ ਉੱਚ ਅਹੁਦੇ ਤੇ I A S, I P S, P C S, engineer, doctor, ਵਕੀਲ ਬਣਨਾ ਹੋਵੇ ਤਾਂ ਸਾਰੀ ਪੜ੍ਹਾਈ ਕਿਤਾਬਾਂ ਤੇ ਲਿਖੇ ਕਾਲੀ ਲਿਖਾਈ ਨਾਲ ਪੜ੍ਹ ਕੇ ਹੀ ਉੱਚ ਅਹੁਦਿਆਂ ਤੇ ਪਹੁੰਚਦੇ ਹੋ ਅਤੇ ਆਰਾਮ ਦੀ ਜ਼ਿੰਦਗੀ ਬਤੀਤ ਕਰਦੇ ਹੋ। ਇਸ ਤਰ੍ਹਾਂ ਸਾਰੇ ਰੰਗਾਂ ਵਿੱਚ ਸਰਬ ਸ਼੍ਰੇਸ਼ਠ ਰੰਗ ਕਾਲਾ ਹੀ ਹੈ। ਜੇ ਵੀਡੀਓ ਆਪ ਜੀ ਨੂੰ ਚੰਗੀ ਲੱਗੇ ਤਾਂ ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ।